ਇੱਧਰ ਆ ਨੀ ਵੱਡੀ ਸਿਆਣੀਏ, ਹੈਂ?
ਕੀ ਹੋਇਆ ਵਾ?
ਨਾ ਮੈਨੂੰ ਇੱਕ ਗੱਲ ਦੱਸ, ਆਪੇ ਤੂੰ ਫੈਸਲੇ ਕਰਦੀ ਫਿਰਦੀ ਸਾਰੇ। ਨਾ ਘਰ ਵਿੱਚ ਕੋਈ ਸੱਸ ਮਾਂ ਵੀ ਹੈਗੀ ਜਿੰਦੀ ਜਾਗਦੀ ਕਿ ਜਾਂ ਮਰ ਗਈ ਆ?
ਕੀਤਾ ਕੀ ਹੈ ਮੰਮੀ ਮੈਂ, ਮੈਨੂੰ ਪਤਾ ਤੇ ਲੱਗੇ।
ਨਾ ਤੂੰ ਕੁਛ ਨਹੀਂ ਕੀਤਾ, ਨਾ ਤੂੰ ਕੀਤਾ, ਨਾ ਤੇਰੇ ਮਾਂ ਪਿਓ ਨੇ ਕੀਤਾ। ਕਰਦੀ ਤੇ ਸਭ ਕੁਛ ਮੈਂ ਵਾਂ, ਹਨਾ? ਮੈਨੂੰ ਤੂੰ ਕਪੱਤੀ ਬਣਾ ਤਾ ਸਾਰੇ ਘਰ ਵਿੱਚ। ਖਸਮ ਨੂੰ ਵੀ ਆਪਣੇ ਵੱਲ ਕਰ ਲਿਆ, ਸਹੁਰੇ ਨੂੰ ਵੀ ਆਪਣੇ ਵੱਲ ਕਰ ਲਿਆ, ਹੈ? ਹੋਰ ਮੈਨੂੰ ਕੀ ਕਰਨਾ ਤੂੰ?
ਮੰਮੀ, ਮੇਰੇ ਮਾਂ ਪਿਓ ਨੇ ਕੀ ਕੀਤਾ? ਉਹਨਾਂ ਨੇ ਤੁਹਾਡਾ ਕੀ ਵਿਗਾੜਿਆ ਵਾ?
ਨਹੀਂ, ਮਾਂ ਪਿਓ ਦੇ ਹੋਰ ਬਾਕੀ ਰਹਿ ਗਿਆ ਕਰਨ ਵਾਲਾ, ਹੈ? ਉਹ ਜਵਾਕੜਾ ਤੇ ਕਿੱਥੋਂ ਚੁੱਕ ਲਿਆਏ ਆ, ਇਹ ਦੱਸ ਮੈਨੂੰ ਪਹਿਲਾਂ।
ਮੇਰਾ ਭਰਾ ਵਾ ਮੰਮੀ, ਚੁੱਕ ਕੇ ਕਿੱਥੋਂ ਲਿਆਉਣਾ ਉਹਨਾਂ ਨੇ?
ਮੇਰਾ ਭਰਾ ਵਾ, ਵੇਖੀ ਕਿਤੇ ਭਰਾ ਵਾਲੀ ਵੱਡੀ ਤੂੰ। ਇਹੋ ਜਿਹੇ ਭਰਾ ਭਰੂ ਨਹੀਂ ਬਣਦੇ ਹੁੰਦੇ, ਠੀਕ ਵਾ ਨਾ? ਆਪਣਾ ਖੂਨ ਆਪਣਾ ਹੀ ਹੁੰਦਾ ਵਾ। ਜੇ ਤੈਨੂੰ ਮਿਲ ਜੂਗਾ ਤਾਂ ਗੱਲ ਕਰੀਂ। ਕਲੈਣੀਏ, ਪਹਿਲਾਂ ਮੈਨੂੰ ਇਹ ਦੱਸ, ਜੇ ਇਹ ਕੰਮ ਕਰਨੇ ਸੀਗੇ ਤਾਂ ਵਿਆਹ ਤੋਂ ਪਹਿਲਾਂ ਕਰਦੇ।
ਤੇ ਮੰਮੀ, ਹੁਣ ਉਹ ਤੁਹਾਨੂੰ ਪੁੱਛ ਪੁੱਛ ਕੇ ਸਾਰੇ ਕੰਮ ਕਰਨ, ਨਾਲੇ ਤੁਹਾਨੂੰ ਪੁੱਛਿਆ ਤੇ ਸਹੀ, ਉਦੋਂ ਤੇ ਤੁਸੀਂ ਆਂਦੇ ਸੀ ਵੀ ਨਾ, ਨਹੀਂ ਲੈਣਾ ਹੈਗਾ, ਤੁਹਾਡੀ ਸਲਾਹ ਲਈ ਸੀ ਨਾ ਉਹਨਾਂ ਨੇ। ਫਿਰ ਜਦੋਂ ਤੁਸੀਂ ਕੋਈ ਚੱਜ ਦੀ ਸਲਾਹ ਦੇਣੀ ਨਹੀਂ ਹੈ, ਅਗਲੇ ਕਾਹਦੇ ਲਈ ਤੁਹਾਨੂੰ ਪੁੱਛਣ? ਨਾਲੇ ਉਹਨਾਂ ਦੀ ਮਰਜ਼ੀ, ਜੋ ਮਰਜ਼ੀ ਕਰਨ ਉਹ।
ਐਦਾਂ ਹੀ ਅਗਲਿਆਂ ਦੀ ਮਰਜ਼ੀ। ਉਦਣ ਮਰਜ਼ੀ ਕਿੱਥੇ ਗਈ ਸੀਗੀ ਜਿੱਦਣ ਆਂਦੇ ਸੀ ਸਾਡੀ ਕੁੜੀ ਦਾ ਰਿਸ਼ਤਾ ਕਰ ਲਿਓ, ਜੋ ਕੁਛ ਹੈਗਾ ਸਾਡੀ ਧੀ ਦਾ ਹੀ ਆ, ਆਪਾਂ ਕਿੱਥੇ ਦੇਣਾ ਵਾ? ਤੇ ਹੁਣ ਸਭ ਕੁਝ ਬਦਲ ਗਿਆ।
ਤੇ ਜੇ ਉਹ ਤੁਹਾਨੂੰ ਕਹਿਣ ਵੀ ਤੁਸੀਂ ਏਦਾਂ ਕਰੋ, ਓਦਾਂ ਕਰੋ, ਤੁਸੀਂ ਮੰਨੋਗੇ ਉਹਨਾਂ ਦੀ ਗੱਲ? ਆਪਣੀ ਵਾਰੀ ਤੇ ਤੁਸੀਂ ਆਂਦੇ ਮੈਂ ਆਪਣੀ ਮਰਜ਼ੀ ਕਰਨੀ ਹੈ।
ਨਹੀਂ, ਮੈਨੂੰ ਇੱਕ ਗੱਲ ਦੱਸ, ਉਹ ਧੀ ਵਾਲੇ ਆ, ਠੀਕ ਵਾ ਨਾ? ਅਸੀਂ ਕਿਉਂ ਮੰਨੀਆਂ ਉਹਨਾਂ ਦੀਆਂ? ਉਹਨਾਂ ਨੂੰ ਸਾਡੀਆਂ ਮੰਨਣੀਆਂ ਪੈਣੀਆਂ ਸੀ। ਤੇ ਜਦੋਂ ਮੈਂ ਮਨਾ ਕੀਤਾ ਸੀ ਵੀ ਇਹ ਕੰਮ ਨਾ ਕਰਿਓ, ਤੇ ਫਿਰ ਅੱਜ ਉਹਨਾਂ ਨੇ ਫੋਨ ਕਰਕੇ ਕਹਿ ਵੀ ਦਿੱਤਾ ਤੈਨੂੰ, ਅਸੀਂ ਆਉਣ ਲੱਗੇ ਆ, ਹੈਂ? ਹੱਦ ਹੋ ਗਈ ਤੇਰੇ ਵਾਲੀ। ਤੂੰ ਫੇਰ ਦੱਸਣਾ ਜ਼ਰੂਰੀ ਨਹੀਂ ਸਮਝਿਆ ਵੀ ਮੰਮੀ, ਅੱਜ ਮੰਮੀ ਹੁਣਾਂ ਦਾ ਫੋਨ ਆਇਆ ਸੀਗਾ। ਫਿਰ ਤੂੰ ਆਪੇ ਤੇ ਤੇਰਾ ਮੂੰਹ ਬਣੀ ਆ ਨਾ ਘਰ ਵਿੱਚ, ਮੈਨੂੰ ਤੂੰ ਟਿੱਚ ਨਹੀਂ ਜਾਣਦੀ। ਆਪੇ ਤੁਰੀ ਫਿਰਨੀ ਮਜ਼ੇ ਦੇ ਨਾਲ, ਐ ਟੌਰ ਕੱਢੀ ਫਿਰਦੀ ਆ, ਮਾਂ ਤੁਰੀ ਫਿਰਦੀ ਸਾਰੇ ਘਰ ਵਿੱਚ ਵੀ ਸਭ ਕੁਝ ਮੇਰਾ ਹੀ ਆ। ਜੀਵਨ ਦਾ ਤੇ ਇੱਥੇ ਕੁਝ ਹੈ ਹੀ ਨਹੀਂ ਹੁਣ, ਠੀਕ ਵਾ ਨਾ?
ਸਾਰਾ ਕੁਝ ਮੰਮੀ ਤੁਹਾਡੇ ਆ, ਕਿਸੇ ਨੇ ਕਿਤੇ ਨਹੀਂ ਕੁਝ ਲੈ ਜਾਣਾ।
ਉਹ ਤੁਸੀਂ ਕਿਹੜੀ ਗੱਲੋਂ ਲੜਨ ਡਏ ਹੋ? ਪ੍ਰਾਹੁਣੇ ਆਉਣ ਵਾਲੇ, ਇਦਾਂ ਚੰਗੇ ਲੱਗਣ ਡਏ ਹੋ?
ਕਿਹੜੇ ਪ੍ਰਾਹੁਣੇ ਵੇ? ਢੱਠੇ ਖੂਹ ਚ ਬਹਿਣ ਜਾ ਕੇ ਪ੍ਰਾਹੁਣੇ, ਪ੍ਰਾਹੁਣੇ ਲਈ ਫਿਰਦਾ ਵਾ।
ਉਹਨਾਂ ਤੁਹਾਨੂੰ ਨਹੀਂ ਪਤਾ ਭਲਾ?
ਨਾ ਮੈਨੂੰ ਨਹੀਂ ਪਤਾ, ਨਾ ਇਹਨੇ ਦੱਸਿਆ ਨਾ ਤੂੰ ਦੱਸਿਆ। ਫੁੱਟੇ ਜੇ ਮੂੰਹ, ਹੈਂ? ਜ਼ਬਾਨਾਂ ਹੈ ਨਹੀਂ ਤੁਹਾਡੀਆਂ।
ਉਹ ਮੰਮੀ, ਹੁਣ ਕੱਲੇ ਕੱਲੇ ਜੀ ਨੂੰ ਦੱਸਦੇ ਫਿਰੀਏ? ਡੈਡੀ ਨੂੰ ਦੱਸਿਆ ਸਹੀ ਮੈਂ ਜਾਣ ਲੱਗਾ।
ਡੈਡੀ ਨੂੰ ਦੱਸਤਾ ਨਾ, ਕਮ ਸੇ ਕਮ ਮਾਂ ਵਾਂ ਤੇਰੀ ਮੈਂ। ਨਖੱਤਿਆ, ਤੂੰ ਤੇ ਮੈਨੂੰ ਮਾਂ ਹੀ ਸਮਝਣੋਂ ਹਟ ਗਿਆ ਵਾ, ਠੀਕ ਆ ਨਾ? ਸਭ ਕੁਝ ਹੁਣ ਤੇਰੀ ਘਰ ਦੀ ਹੋ ਗਈ ਆ, ਇਹਦੇ ਪਿੱਛੇ ਲੱਗਾ ਰਹਿ।
ਉਹ ਮੰਮੀ, ਉਹ ਕੀ ਕਹਿਣ ਡਈ ਏ?
ਨਹੀਂ, ਉਹ ਤੇ ਕੁਛ ਕਹਿੰਦੀ ਨਹੀਂ, ਉਹ ਤੇ ਗੂੰਗੀ ਆ ਵਿਚਾਰੀ, ਜ਼ਬਾਨ ਹੀ ਹੈ ਨਹੀਂ ਇਹਦੇ ਮੂੰਹ ਦੇ ਵਿੱਚ। ਮੈਂ ਹੀ ਬੋਲਦੀ ਆ ਕਿ।
ਉਹ ਚਲੋ ਬਾਬਾ, ਹੁਣ ਚੁੱਪ ਕਰੋ, ਜਦੋਂ ਚੱਲ ਜਾਣਗੇ ਫੇਰ ਲੜ ਲਿਓ।
ਲੜਦੇ ਹੋ ਫਿਰ।
ਆਓ।
ਮੈਂ ਇੱਕ ਗੱਲ ਸੁਣ ਕੇ ਜਾ, ਉਹ ਵੀ ਨਿੱਕਾ ਜਿਹਾ ਜਵਾਕ ਚੁੱਕੀ ਫਿਰਦੇ ਆ ਨਾ, ਸ਼ਰਮ ਦਾ ਘਾਟਾ ਉਹਨਾਂ ਨੂੰ ਹੈ, ਕੋਈ ਸ਼ਰਮ ਕਰਨ। ਨਾਲੇ ਖਬਰਦਾਰ ਜੇ ਇੱਥੇ ਲੈ ਕੇ ਆਏ ਤੇ।
ਕਿਉਂ, ਆਉਣਾ ਕਿਉਂ ਨਹੀਂ ਮੰਮੀ?
ਇੱਥੇ ਨਾ ਲੈ ਕੇ ਆਉਣਾ ਉਹਨੂੰ, ਦੋਵੇਂ ਜੀ ਆਉਣ ਆਉਣਾ ਵਾ ਤੇ, ਠੀਕ ਵਾ ਨਾ? ਮੈਂ ਨਹੀਂ ਬਰਦਾਸ਼ਤ ਕਰਨਾ।
ਉਹਨੇ ਤੇ ਆਉਣਾ ਜੇ, ਕਰ ਲਿਓ ਜੋ ਤੁਸੀਂ ਕਰਨਾ ਹੋਏਗਾ।
ਜੇ ਇਸ ਗੱਲ ਤੇ ਆਇਆ ਵਾ ਨਾ ਤੇ ਮੈਂ ਵੀ ਨਹੀਂ ਉਹਦੇ ਮੱਥੇ ਲੱਗਣਾ, ਠੀਕ ਵਾ ਨਾ? ਮੈਂ ਵੀ ਚੱਲ ਚਲੀ ਆ ਕਿਤੇ।
ਜਾਓ ਜਾਓ ਜਿੱਥੇ ਜਾਣਾ ਮੈਂ, ਕੋਈ ਫਰਕ ਨਹੀਂ ਪੈਣਾ ਤੁਹਾਡੇ ਜਾਣ ਨਾਲ।
ਬੱਲੇ ਤੇਰੇ, ਹੈਂ? ਘਰ ਮੇਰਾ ਤੇ ਫਰਕ ਨਹੀਂ ਪੈਣਾ ਮੇਰੇ ਨਾਲ, ਠੀਕ ਆ ਨਾ? ਮੈਂ ਕੋ ਜਾਵਾਂ? ਮੈਂ ਤਾਂ ਕਦੀ ਵੀ ਨਹੀਂ ਜਾਂਦੀ।
ਤੁਸੀਂ ਤਾਂ ਮੰਮੀ ਕਿਸੇ ਪਾਸੇ ਨਹੀਂ ਲੱਗਦੇ ਹੈਗੇ, ਆਪ ਹੀ ਆਖਦੇ ਮੈਂ ਚੱਲੀ, ਆਪੇ ਹੁਣ ਮੈਂ ਕਿਉਂ ਜਾਵਾਂ?
ਨਾ ਮੇਰਾ ਘਰ ਵਾ, ਤੂੰ ਕੌਣ ਆ ਮੈਨੂੰ ਕਹਿਣ ਵਾਲਾ ਵੀ ਜਾ, ਠੀਕ ਆ ਨਾ?
ਉਹ ਮਹੀ ਕਦੋਂ ਡੇ ਕਹਿਣ ਵੀ ਜਾਓ, ਆਪ ਹੀ ਤੁਸੀਂ ਡੇ ਹੋ। ਆਓ ਹੁਣ ਇੱਧਰ ਆਣ ਕੇ ਤਿਆਰੀ
ਮੇਰੀ ਇੱਕ ਗੱਲ ਸੁਣੋ ਦੋਵੇਂ ਜਾਣੇ, ਖਬਰਦਾਰ ਜੇ ਮੈਨੂੰ ਸੱਦਿਆ ਉੱਥੇ ਤੇ, ਮੈਂ ਨਹੀਂ ਮੱਥੇ ਲੱਗਦੀ, ਰਹਿਣਾ ਤੇ ਮੈਂ ਆਪਣੇ ਘਰੇ ਹੀ ਆ, ਘਰ ਛੱਡ ਕੇ ਕਿਉਂ ਜਾਵਾਂ ਵੇ?
ਉਹ ਨਾ ਜਾਓ, ਤੁਹਾਨੂੰ ਕੋਈ ਕਹਿਣ ਡਿਆ ਵੀ ਜਾਓ?
ਮੰਮੀ।
ਆ ਜਾ ਪੁੱਤ, ਆ ਜਾ।
ਆ ਜਾ, ਤੇਰੀ ਕਮੀ ਸੀ, ਆ ਗਈ ਮਾਂ ਦੀ ਸਪੋਰਟਰ। ਆ ਚੱਲੀਏ ਆਪਾਂ।
ਜਾ ਜਾ, ਤੂੰ ਇਹਦੇ ਮਗਰ ਲੱਗ, ਤੈਨੂੰ ਕੀ ਲੋੜ ਆ ਮਾਂ ਦੀ ਹੁਣ? ਹੁਣ ਨੀ ਤੈਨੂੰ ਮਾਂ ਦੀ ਲੋੜ। ਕਿੱਦਾਂ ਜਾਂਦਾ ਮਟਕਦਾ।
ਗੱਲ ਕੀ ਹੋਈ ਆ? ਇਹ ਕਾਹਤੋਂ ਏਦਾਂ ਸੜਿਆ ਫਿਰਨ?
ਨੀ ਗੱਲ ਕਾਹਦੀ ਹੋਣੀ ਆ? ਉਹ ਜਿਹੜੀ ਮਾਂ ਇਹਦੀ, ਉਹ ਨਿੱਕਾ ਜਿਹਾ ਜਵਾਕੜਾ ਜਿਹਾ ਲਈ ਫਿਰਦੀ ਆ। ਅਗਲਿਆਂ ਨੇ ਫੋਨ ਕਰਕੇ ਕਿਹਾ ਅੱਜ ਆਪਾਂ ਆਉਣਾ ਵਾ। ਮੈਂ ਕਿਹਾ ਮੈਂ ਪਾਉਣੀ ਸਗਨ ਤੈਨੂੰ, ਆ ਜਾ ਆ ਜਾ ਛੇਤੀ ਛੇਤੀ। ਹੈਂ, ਮੇਰੀ ਗੱਲ ਸੁਣ ਪੁੱਤ, ਇਹਨਾਂ ਨੂੰ ਸ਼ਰਮ ਨਹੀਂ ਗੀ ਆਉਂਦੀ? ਮੇਰਾ ਆਂਢ ਗੁਆਂਢ ਕੀ ਆਖੂਗਾ ਵੀ ਕਿਹਦਾ ਨਿਆਣਾ ਚੁੱਕੀ ਫਿਰਦੇ ਆ?
ਸ਼ਰਮ ਹੈ ਹੀ ਨਹੀਂ ਗੀ, ਤਾਈਓ ਤਾਂ ਚੱਕੀ ਫਿਰਨ ਡਏ ਆ। ਮਾਸਾ ਨਹੀਂ ਅਕਲ ਹੈਗੀ, ਦੇਖ।
ਤੂੰ ਮੇਰੀ ਗੱਲ ਧਿਆਨ ਨਾਲ ਸੁਣ ਲਾ, ਖਬਰਦਾਰ ਜੇ ਬਾਹਰ ਆਈ ਤੇ, ਠੀਕ ਵਾ ਨਾ? ਧਿਆਨ ਤੇ ਮੈਂ ਆਪੇ ਰੱਖ ਲੂੰਗੀ ਵੀ ਕੀ ਦਿੰਦੀ ਆ ਤੇ ਕੀ ਕਰਦੀ ਆ। ਤੂੰ ਬਾਹਰ ਨਹੀਂ ਆਉਣਾ, ਤੂੰ ਨਾ ਮੱਥੇ ਲੱਗੀ ਇਹਦੇ।
ਮੈਂ ਤਾਂ ਉਦਾਂ ਵੀ ਨਹੀਂ ਖੁਸ਼ ਹੈਗੀ ਉਹਦੇ ਮੱਥੇ ਲੱਗ ਕੇ, ਨਾ ਬੁਲਾ ਕੇ। ਮੈਂ ਤਾਂ ਉਦਾਂ ਹੀ ਨਹੀਂ ਆਉਣਾ ਹੈਗਾ।
ਆਪੇ ਲੰਗਰ ਪਾਣੀ ਪਕਾਊਗੀ ਤੇ ਫੜਾਊਗੀ।
ਤੁਹਾਨੂੰ ਤਾਂ ਪਤਾ ਹੀ ਆ, ਮੈਂ ਤਾਂ ਇਹਨਾਂ ਨੂੰ ਬੁਲਾ ਕੇ ਨਹੀਂ ਖੁਸ਼ ਹੈਗੀ, ਇਹਨਾਂ ਦੇ ਮੱਥੇ ਲੱਗਣਾ ਵਾ ਮੈਂ?
ਆਹੋ, ਬਸ ਠੀਕ ਵਾ। ਨਾਲੇ ਪਤਾ ਕੀ ਗੱਲ ਆ, ਇਹਦੀ ਮਾਂ ਦੀ ਜ਼ੁਬਾਨ ਬੜੀ ਆ। ਉਹਨੇ ਨਾ ਗੱਲੀਂ ਬਾਤੀਂ ਪੁੱਛਣਾ ਵਾ, "ਭੈਣ ਜੀ, ਕੁੜੀ ਇੱਥੇ ਆਈ ਆ, ਕਦੋਂ ਦੀ ਆਈ ਆ, ਕਦੋਂ ਜਾਣਾ ਇਹਨੇ?" ਮੈਨੂੰ ਪਤਾ ਨਾ ਉਹਦੀਆਂ ਹਰਕਤਾਂ ਦਾ। ਤੇ ਨਾਲੇ ਆਹ ਜਿਹੜੀ ਆ ਨਵ, ਹਰ ਇੱਕ ਗੱਲ ਦੱਸਦੀ ਹੋਣੀ ਉੱਥੇ।
ਮੰਮੀ, ਦੱਸ ਤਾਂ ਦਿੱਤਾ ਹੀ ਹੋਣਾ ਵਾ ਇਹਨੇ ਸਾਰਾ ਕੁਝ, ਏਦਾਂ ਦਾ ਤਾਂ ਹੈ ਨਹੀਂ ਵੀ ਦੱਸਿਆ ਨਹੀਂ।
ਦੱਸਦੀ ਰਵੇ, ਡਰ ਨਹੀਂ ਪਿਆ ਸਾਨੂੰ ਇਹਨਾਂ ਦਾ।
ਪਰ ਚਲੋ ਕੋਈ ਨਹੀਂ, ਆ ਜਾਓ।
ਅੰਦਰ ਚੱਲੀਏ ਆਪਾਂ।
ਓਏ ਆ ਜਾਓ ਹੁਣ, ਮਾਂ ਪੁੱਤ ਕੀ ਕਰਨ ਡਏ ਹੋ?
ਆ ਗਈ, ਆ ਗਈ।
ਹੱਦ ਵਾ ਤੁਹਾਡੀ।
ਇੰਨੀ ਕਾਹਲੀ ਥੋੜੀ ਕਰੀਦੀ ਹੁੰਦੀ ਫਿਰ ਵੀ।
ਤੇ ਆਹ ਕੱਪੜੇ ਤੇ ਚੰਗੇ ਭਲੇ ਤੇ ਆ ਤੂੰ ਹੋਰ ਪਾਤੇ ਆ।
ਮੈਂ ਗਈ ਬਾਥਰੂਮ 'ਚ ਨਹਾਉਣ ਤੇ ਟੂਟੀ ਖੋਲ ਕੇ ਤੇ ਸਾਰੇ ਗਿੱਲੇ ਕਰ ਲਏ ਤੇ ਮੈਂ ਫਿਰ ਬਦਲ ਦਿੱਤੇ ਨੇ।
ਲੈ, ਹੁਣ ਹੋਰ ਲੈ ਲਾ ਨਾਲ, ਉੱਥੇ ਵੀ ਨਾ ਜਾ ਕੇ ਗੰਦੇ ਗੁੰਦੇ ਕਰ ਲਏ।
ਨਹੀਂ, ਮੈਂ ਲੈ ਲਏ ਦੋ ਸੂਟ ਨਾਲ।
ਚਲੋ ਫਿਰ ਉਹ ਖੋਲੋ ਬੂਹਾ, ਮੈਂ ਆ ਗਿਆ ਮੋਟਰਸਾਈਕਲ ਲੈ ਕੇ।
ਚਲੋ ਆ ਜਾਓ ਫਿਰ।
ਚਲੋ।
ਧੁੱਪ ਵੀ ਬੜੀ ਚੜ੍ਹ ਗਈ ਆ।
ਗਰਮੀ ਨਾ ਕਿੰਨੀ ਪੈਣ ਡਈ ਹੈ। ਆ ਜਾਓ, ਆ ਜਾਓ, ਆ ਜਾਓ। ਬਹਿ ਗਏ ਹੋ?
ਪਤਾ ਨਹੀਂ ਕੀ ਗੱਲ, ਬੂਹਾ ਹੀ ਨਹੀਂ ਕੋਈ ਖੋਲਣ ਡਿਆ ਹੈਗਾ।
ਫੇਰ ਵਜਾ ਹਾਂ ਦੁਬਾਰਾ ਇੱਕ ਵਾਰੀ, ਆਪੇ ਆਊਗਾ ਕੋਈ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਆ ਜਾਓ।
ਉਤਾਰ ਲੈ ਇਹਨੂੰ ਮੁੰਡੇ ਨੂੰ।
ਕਿੱਦਾਂ?
ਸਤਿ ਸ਼੍ਰੀ ਅਕਾਲ ਪੁੱਤ ਬੁਲਾਈ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਇਹਨੇ ਤਾਂ ਰੌਣਕ ਲਾਈ ਆ ਸਾਡੇ ਘਰ।
ਚਲੋ ਵਧੀਆ ਤੇ ਓਏ ਕਿੱਦਾਂ?
ਜਾ ਭਾਜੀ ਕੇ ਚੱਲ ਜਾ।
ਆਜੋ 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 ਆਜੋ।
ਚਲੋ।
ਹੈ ਚੱਲ ਗਿਆ ਜੀ।
ਕਿੱਦਾਂ ਆਉਂਦੇ ਮਟਕਦੇ ਹੈ, ਕਿੱਡਾ ਡੱਬਾ ਲੈ ਕੇ ਆਈ ਆ। ਨਾ ਸ਼ਰਮ ਤੇ ਨਾ ਹਜਾ ਇਹਨਾਂ ਨੂੰ ਚਮੜੇ ਅੰਤਰੇ ਨੂੰ। ਮੈਂ ਕਿਹੜਾ ਮੱਥੇ ਲੱਗਣਾ ਵਾ, ਮੈਂ ਵੀ ਅੱਜ ਇਸੇ ਅੰਦਰ ਪਈ ਰਹਿਣਾ ਚੁੱਪ ਕਰਕੇ। ਦਫਾ ਹੋਣ ਦੇ ਇਹਨਾਂ ਨੂੰ, ਇਹਨਾਂ ਦੇ ਮੱਥੇ ਕਿਹੜਾ ਲੱਗੇ। ਵਿਆਹ ਤੋਂ ਪਹਿਲਾਂ ਇਹਨਾਂ ਦੀਆਂ ਹੋਰ ਗੱਲਾਂ ਤੇ ਹੁਣ ਇਹਨਾਂ ਦੀਆਂ ਹੋਰ ਗੱਲਾਂ, ਢੱਠੇ ਖੂਹ 'ਚ ਪੈਣ ਜਾ ਕੇ।
ਨਵਦੀਪ।
ਹਾਂਜੀ।
ਪਾਣੀ ਪੂਣੀ ਲਿਆਓ ਹਾਂ।
ਲਿਆਉਣੀ ਆ।
ਹੋਰ ਸੁਣਾ ਪਿੰਦਰ ਸਿੰਘ, ਸਾਰੇ ਠੀਕ ਠਾਕ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ, ਆਪਣੇ ਮੁੰਡਿਆ ਟਾਈਮ ਪਾਸ।
ਚਲੋ ਵਧੀਆ। ਕਿੱਦਾਂ ਦਾ ਜੀਜੂ ਲੱਗ ਗਿਆ?
ਇਹਦਾ ਬੜਾ ਵਧੀਆ ਜੀ ਲੱਗਾ ਵਾ।
ਠੀਕ ਹੈ।
ਇਹਦੇ ਸਗੋਂ ਮੰਮੀ ਡੈਡੀ ਦਾ ਜੀ ਨੀ ਲੱਗਣ ਡਿਆ, ਇਹਦਾ ਲੱਗ ਗਿਆ ਵਾ।
ਠੀਕ ਹੈ।
ਹਾਂ।
ਨਿਆਣਾ ਖਾਣ ਪੀਣ ਦਾ ਹੁੰਦਾ ਵਾ।
ਉਹ ਵੀ ਖਾਣ ਪੀਣ ਨੂੰ ਮਿਲਦਾ ਇਹਨੂੰ।
ਉਹ ਤਾਂ ਕਦੀ ਕਦਾਈ ਉਹ ਮਿਲ ਗਿਲ ਜਾਂਦੇ ਆ ਇਹਨੂੰ ਆਣ ਕੇ।
ਆਹੋ ਚਲੋ।
ਤੇ ਜ਼ਿਆਦਾ ਨਹੀਂ ਅਸੀਂ ਵੀ ਖੜੀਦਾ, ਅਸੀਂ ਕਿਹਾ ਫਿਰ ਕਿਤੇ ਐਵੇਂ ਉਹਨਾਂ ਦਾ ਮੋਹ ਨਾ ਕਰਨ ਲੱਗ ਪਏ।
ਨਹੀਂ, ਸਹੀ ਗੱਲ ਹੈ।
ਤੇ ਉਦਾਂ ਮਾਸਾ ਤੰਗ ਨਹੀਂ ਕਰਦਾ।
ਠੀਕ ਹੈ।
ਹਾਂ।
ਚਲੋ ਤੁਸੀਂ ਵੀ ਆਰੇ ਲੱਗੇ ਹੋ।
ਬੜੀ ਰੌਣਕ ਲੱਗੀ ਆ ਘਰ 'ਚ ਕਿ ਬੜਾ ਵਧੀਆ ਵਾ। ਅੱਗੇ ਤਾਂ ਐਵੇਂ ਨਾ ਮਨ ਖਿਆਲ ਜਿਹੜਾ ਸੀ ਨਾ ਉਲਟ ਉਲਟ ਹੀ ਰਹਿੰਦਾ ਸੀ।
ਠੀਕ ਹੈ।
ਤੇ ਹੁਣ ਤੇ ਬੜਾ ਵਧੀਆ ਲੱਗਦਾ ਵਾ ਜਦੋਂ ਦਾ ਇਹ ਆਇਆ ਨਾ। ਹੁਣ ਕਦੀ ਲੈ ਕੇ ਇਹਨੂੰ ਚੱਲ ਜੀਦਾ, ਕੋਈ ਕੱਪੜਾ ਲੈ ਆਓ ਕਿਤੇ, ਕੋਈ ਇਹਨੂੰ ਖਾਣ ਨੂੰ ਲੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹਾਂਜੀ, ਵਧੀਆ ਵਧੀਆ।
ਮੈਂ ਤੇ ਆਪ ਸਗੋਂ ਬੜਾ ਖੁਸ਼ ਜਦੋਂ ਇਹਨੇ ਮੈਨੂੰ ਦੱਸਿਆ ਨਾ।
ਅਸੀਂ ਤੇ ਉਡੀਕਦੇ ਰਹੇ ਹਾਂ ਤੁਹਾਨੂੰ ਵੀ ਤੁਸੀਂ ਆਓਗੇ।
ਬਸ ਇਦਾਂ ਹੀ।
ਆ ਪੁੱਤ, ਪਾਣੀ ਪੀ ਲਓ।
ਆਉਣ ਆਉਣ ਹੀ ਕਰਦੇ ਆ ਨਾ।
ਅਗਮ।
ਜਾ ਚੱਲ ਜਾ ਦੀਦੀ ਕੋਲ।
ਇੱਧਰ ਆ, ਇੱਧਰ ਆ ਮੇਰੇ ਕੋਲ। ਆ ਜਾ, ਆ ਜਾ, ਆ ਜਾ।
ਚੱਲ ਹੁਣ ਭੈਣ ਭਰਾ ਹੋ ਗਏ ਤੁਸੀਂ, ਹੈਂ?
ਹਾਂਜੀ।
ਪਛਾਣ ਲਿਆ ਹੀ ਉਦਾਂ ਹੈਂ।
ਤੇ ਹੋਰ ਮੰਮੀ, ਪਹਿਚਾਣ ਹੀ ਲੈਣਾ ਉਹਨੇ ਮੈਨੂੰ। ਵੇ, ਕੀ ਖਾਣਾ ਮੇਰੇ ਬਾਬੂ ਨੇ? ਕੀ ਖਾਣਾ?
ਪਾਣੀ ਪੀਣਾ ਹੈ ਇਹਨੂੰ?
ਪਾਣੀ ਪੀਣਾ?
ਆ
ਆ ਫੜਾਈ ਮੰਮੀ, ਪਾਣੀ ਪਿਆ ਮੈਨੂੰ।
ਮੈਂ ਕਿਹਾ ਨਾ ਭਾਜੀ ਹੋਣੀ ਲੱਭਣ ਦੇ ਨਾ ਭੈਣ ਜੀ ਹੋਣੀ, ਗਏ ਕਿਤੇ?
ਨਹੀਂ, ਗਏ ਤੇ ਨਹੀਂ ਆ, ਇੱਥੇ ਹੀ ਨੇ।
ਅੱਛਾ। ਅੱਛਾ।
ਆ ਜਾਂਦੇ ਨੇ, ਹਾਂਜੀ।
ਚਲੋ ਕੋਈ ਗੱਲ ਨਹੀਂ।
ਅਗਮ ਇੱਧਰ ਆ ਜਾ, ਕਿੱਧਰ ਚੱਲਿਆ ਵਾ?
ਜਾ ਨਵਦੀਪ, ਵੇਖੀ ਬਾਹਰ ਨੂੰ ਨਾ ਚੱਲ ਜੇ ਤੇ ਨਾਲੇ ਚਾਹ ਚੂ ਬਣਾਵੋ।
ਹਾਂਜੀ, ਕੋਈ ਨਹੀਂ।
ਬਹਿ ਜਾਓ, ਕੋਈ ਗੱਲ ਨਹੀਂ, ਮੈਂ ਤਾਂ ਨਾ ਚਾਹ ਬਾਅਦ ਚ ਪੀ ਲੈਣੀ ਆ, ਕਰ ਲਓ ਕੋਈ ਗੱਲਬਾਤ।
ਠਹਿਰ ਕੇ ਪੀ ਲਾਂਗੇ, ਕੋਈ ਗੱਲ ਨਹੀਂ।
ਮੰਮੀ, ਮੈਂ ਉਹਦੇ ਵੱਲ ਜਾਂਦੀ ਆ, ਕਿਤੇ ਬਾਹਰ ਨਾ ਚੱਲ ਜੇ।
ਗੇਟ ਬੰਦ ਕਰ ਆਈ, ਕੁੰਡਾ ਲਾ ਦੀ।
ਹਾਂਜੀ।
ਆਹ ਫਿਰ ਪੱਕੀ ਸੜਕ ਨੂੰ ਠਾਹ ਨਾ ਉਤਰ ਜੇ। ਹਾਂ।
ਸ਼ੈਤਾਨੀ ਬੜੀ ਕਰਦਾ।
ਨਿਆਣੇ ਫਿਰ ਇਦਾਂ ਹੀ ਕਰਦੇ ਤੁਹਾਨੂੰ।
ਚੱਲ ਸ਼ੈਤਾਨੀ ਕਰਦਾ ਤਾਂ ਰੌਣਕ ਲੱਗੀ ਆ। ਅਸੀਂ ਤੇ ਦੋਵੇਂ ਜਣੇ ਹੈਗੇ ਆ, ਐਵੇਂ ਝੁਰਦੇ ਰਹੀਦਾ ਸੀ। ਹੁਣ ਸਾਰੀ ਦਿਹਾੜੀ ਸਾਡੀ ਐ ਮੌਜ ਨਾਲ ਲੰਘਦੀ ਆ।
ਨਹੀਂ, ਚਲੋ ਵਧੀਆ।
ਕਦੀ ਮੇਰੇ ਨਾਲ ਚੱਲ ਜਾਂਦਾ ਬਾਹਰ ਪੈਲੀਆਂ ਵੱਲ ਨੂੰ, ਹੈਂ? ਤੇ ਹੁਣ ਉਦਾਂ ਛੁੱਟੀਆਂ ਪੈ ਗਈਆਂ ਵਾ।
ਹਾਂਜੀ।
ਹੁਣ ਉਦਾਂ ਹੀ ਬਸ ਘਰ ਰਹਿੰਦਾ, ਬੜਾ ਮਜ਼ਾ ਬੱਝਾ ਵਾ।
ਤੁਸੀਂ ਬਹੋ, ਮੈਂ ਨਾ ਆ ਗਿਆ ਇੱਕੋ ਮਿੰਟ।
ਕੋਈ ਗੱਲ ਨਹੀਂ। ਮੈਂ ਕਿਹਾ ਤਾਂ ਪ੍ਰਾਹੁਣਾ ਤੇ ਬੜਾ ਖੁਸ਼ ਹੋਇਆ ਮੁੰਡੇ ਵੱਲ ਵੇਖ ਕੇ, ਹੈਨਾ?
ਆ ਨਹੀਂ, ਉਹ ਤੇ ਵੇਖਣ ਤੋਂ ਲੱਭਣ ਡਿਆ ਬੜਾ ਖੁਸ਼, ਤੇ ਮੈਂ ਕਿਹਾ ਓਦਾਂ ਵੇਖ ਲੈ ਘਰ ਦਾ ਕੋਈ ਜੀ ਨਹੀਂ ਸਾਹਮਣੇ ਆਇਆ ਸਾਡੇ।
ਉਹ ਆ ਜਾਂਦੇ ਆ, ਗਰਮੀ ਬੜੀ, ਕਿਤੇ ਸੁੱਤੇ ਸੱਤੇ ਹੋਣਗੇ ਜਾਂ ਕੋਈ ਕੰਮ ਕਰ ਗਿਆ ਹੋਵੇਗਾ। ਐਵੇਂ ਇੰਨਾ ਸ਼ੱਕ ਨਹੀਂ ਕਰੀਦਾ ਹੋਈਦਾ।
ਲੈ, ਆ ਮੰਮੀ, ਇੱਥੇ ਕਿੱਥੇ ਪਏ ਹੋ ਗਰਮੀ 'ਚ?
ਨਾ ਮੇਰਾ ਘਰ ਵਾ, ਮੈਂ ਦਿਨੇ ਪਵਾਂ, ਮੈਂ ਰਾਤ ਪਵਾਂ, ਤੂੰ ਕੌਣ ਪੁੱਛਣ ਵਾਲਾ ਵੇ?
ਮੰਮੀ, ਇੱਧਰ ਦੇਖੋ, ਗੁੱਸਾ ਛੱਡੋ, ਜਦੋਂ ਘਰ ਕੋਈ ਆਏ ਨਾ ਤਾਂ ਮਿਲੀਦਾ ਹੁੰਦਾ, ਕੀ ਆਖਣਗੇ ਅਗਲੇ ਉਹ?
ਖਬਰਦਾਰ ਜੇ ਮੈਨੂੰ ਕਿਹਾ ਤੇ, ਕੋਈ ਲੋੜ ਨਹੀਂ ਮੈਨੂੰ ਮਿਲਣ ਦੀ। ਮੇਰੀਆਂ ਬਾਹਾਂ ਨਹੀਂ ਆਕੜੀਆਂ ਨਾ ਖਣੋ, ਜਾ ਮਿਲ ਜਾ ਕੇ।
ਉਹ ਚਲੋ ਮੰਮੀ, ਸੱਤ ਸੱਤ ਹੀ ਕਰ ਛੱਡੋ।
ਬੜੀ ਔਖੀ ਆ ਮੈਂ ਇਹਨਾਂ ਨਾਲ ਸੱਤ ਸੱਤ ਕਰਨ ਨੂੰ। ਹੋਰ ਆਇਆ ਮੇਰੇ ਵੱਲ। ਜਾ ਜਾ, ਬਹਿ ਜਾ ਕੇ ਲਾਗੇ।
ਨਾ ਜਾਓਗੇ ਤੇ ਕੀ ਕਹਿਣਗੇ ਅਗਲੇ ਵੀ ਕਿਉਂ ਨਹੀਂ ਆਈ ਇਹਦੀ ਮਾਂ?
ਕਹਿੰਦੇ ਰਹਿਣ ਜੋ
ਤੁਹਾਨੂੰ ਵੀ ਕਰਨੀ ਤੇ ਅਗਲੇ ਸਾਨੂੰ ਵੀ ਗੱਲਾਂ ਕਰਨੀਆਂ ਨੇ।
ਮੇਰੀ ਸੁਣ ਲੈ ਗੱਲ ਮੁੰਡਿਆ, ਮੈਨੂੰ ਡਰ ਨੀਗਾ ਪਿਆ ਇਹਨਾਂ ਦਾ, ਠੀਕ ਵਾ ਨਾ? ਤੈਨੂੰ ਹੋਊਗਾ ਆਪਣੀ ਘਰ ਦੀ ਦਾ ਡਰ, ਤੂੰ ਡਰ ਉਹਦੇ ਕੋਲ, ਮੈਨੂੰ ਨੀ ਲੋੜ ਕਿਸੇ ਕੋਲ ਡਰਨ ਦੀ।
ਉਹ ਮੰਮੀ, ਗੱਲ ਡਰਨ ਦੀ ਨਹੀਂ ਹੈਗੀ, ਇਦਾਂ ਚੰਗਿਆ ਨਹੀਂ ਲੱਗੀਦਾ। ਆਹ ਵੇਖੋ, ਤੁਹਾਡੇ ਅੱਗੇ ਜੋੜੇ ਹੱਥ, ਬਸ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਓ, ਮੁੜ ਕੇ ਭਾਵੇਂ ਨਾ ਬਿਓ ਲਾਗੇ। ਆਓਗਾ, ਉੱਠੋ ਤਾਂ।
ਜਾ ਜਾ ਤੂੰ।
ਉਹ ਮੰਮੀ, ਉੱਠੀਦਾ ਹੁੰਦਾ, ਇਦਾਂ ਨਹੀਂ ਕਰੀਦਾ। ਆਓਗਾ, ਆਓ ਆਓ।
ਚੱਲ ਚੱਲ, ਮੈਂ ਆਉਣੀ ਆਂ, ਚੱਲ।
ਆ ਜਾਓ, ਆ ਜਾਓ।
ਚੱਲ ਆਉਣੀ। ਜੀ ਤੇ ਮੇਰਾ ਮਾਸਾ ਨਹੀਂ ਕਰਨ ਡਿਆ ਇਹਦੇ ਮੱਥੇ ਲੱਗਣ ਨੂੰ, ਪਰ ਕਰਾਂ ਕੀ? ਮੁੰਡਾ ਨਖੱਤਾ ਹਟਣ ਹੀ ਡਿਆ। ਜੇ ਨਾ ਗਈ ਤਾਂ ਵੀ ਮਾੜੀ ਗੱਲ, ਫੇਰ ਇਹਨੇ ਕਹਿਣਾ ਮੇਰੀ ਮਾਂ ਨੇ ਮੇਰਾ ਕਹਿਣਾ ਨਹੀਂ ਮੰਨਿਆ। ਚੱਲ ਹੁਣ ਮੁੰਡੇ ਦਾ ਤੇ ਰੱਖਣਾ ਹੀ ਪੈਣਾ ਮਾਣ ਮੈਨੂੰ ਥੋੜਾ ਬਹੁਤਾ। ਚੱਲ ਚੱਲ ਜਾਨੀ ਆ, ਔਂਤਰਾ ਮਾਸਾ ਰੂਹ ਨਹੀਂ ਕਰਨ ਡਿਆ ਇਹਦੇ ਮੱਥੇ ਲੱਗਣ ਨੂੰ।
ਲੈ, ਮੰਮੀ ਜੀ, ਕੀ ਕਰੀ ਜਾਂਦੇ ਜੀ?
ਕੁਛ ਨਹੀਂ ਪੁੱਤ, ਨੇਰ ਖਾਣਾ ਆਇਆ ਤੇ ਘੱਟਾ ਜਿਹਾ ਬੜਾ ਪਿਆ ਸੀਗਾ ਤੇ ਮੈਂ ਮਾੜਾ ਮੋਟਾ ਝਾੜ ਝਾੜ ਦਿੰਦੀ ਆਂ।
ਘੱਟੇ ਤੋਂ ਤੁਹਾਨੂੰ ਪਹਿਲਾਂ ਅਲਰਜੀ ਹੈ।
ਚੱਲ ਕੋਈ ਨਹੀਂ ਆ, ਤੇ ਪਾਣੀ ਲਿਆਵਾਂ ਤੇਰੇ ਵਾਸਤੇ?
ਨਹੀਂ, ਮੈਂ ਪਾਣੀ ਪੀਣਾ। ਨਾਲੇ ਜਿਹਨੇ ਕਰਨਾ ਸੀ ਉਹ ਤੇ ਛੱਡ ਕੇ ਗਾਂਹ ਗਈ।
ਵੀ ਕੀ ਕਰਨਾ ਫਿਰ, ਜੋ ਕਰਮਾਂ ਵਿੱਚ ਆ ਉਹੀ ਮਿਲਣਾ ਵਾ।
ਕਰਮਾਂ ਵਿੱਚ ਤੇ ਹੈਗਾ, ਪਰ ਮੰਮੀ ਕੀ ਕਰ ਸਕਦੇ?
ਚੱਲ
ਬਥੇਰਾ ਸਮਝਾ ਸਮਝਾ ਵੇਖ ਲਿਆ ਕਿ ਵਾਧੇ ਕਰਦੀ ਆ ਅੱਗੇ ਉਹ।
ਕੋਈ ਗੱਲ ਵੇ ਗੱਲ ਸੁਣ ਮੇਰੀ, ਤੂੰ ਵਕੀਲ ਨੂੰ ਮਿਲਿਆ ਸੀ ਕਿ ਨਹੀਂ?
ਵਕੀਲ ਨੂੰ ਤੇ ਮਿਲਿਆ ਵਾਂ ਮੰਮੀ।
ਹਾਂ।
ਆਹ ਤਰੀਕ ਜਿਹੜੀ ਪਈ ਸੀ ਨਾ, ਡੈਡੀ ਤੇ ਉਹਦਾ ਆਇਆ ਸੀ।
ਹਾਂ। ਅੱਛਾ।
ਠੀਕ ਆ, ਅਗਲੇ ਤੇ ਪੂਰਾ ਵਾਧਾ ਕਰਨ ਡਏ, ਚਾਰ ਪੇਪਰ ਗੱਲਾਂ ਲਾ ਕੇ ਦਿੱਤੀਆਂ ਵਾ ਅੱਗਿਓਂ, ਬਥੇਰੀਆਂ ਗੱਲਾਂ ਕਰਦੀ ਆ।
ਵੀ ਉਹਨਾਂ ਕਰਨਾ ਹੀ ਆ, ਚੜ੍ਹਾਈ ਕਰਨਾ ਵਾ।
ਆਹੋ।
ਚੱਲ ਇਹ ਆ ਵੀ ਮੈਂ ਤਾਂ ਸੋਚਿਆ ਸੀਗਾ ਕਿ ਮੈਂ ਧੀ ਬਣਾ ਕੇ ਲਿਆਂਦੀ, ਧੀ ਬਣਾ ਕੇ ਰੱਖਣੀ ਆ, ਤੇ ਨਹੀਂ ਰਹੀ, ਅਗਲੀ ਛਿੱਤਰ ਮਾਰ ਕੇ ਨਿਕਲੀ ਇੱਥੋਂ, ਬੇਵਜ੍ਹਾ ਗੱਲਾਂ ਕੀਤੀਆਂ ਵੱਧ ਘੱਟ ਚੜਾ ਕੇ।
ਮੰਮੀ, ਸਾਨੂੰ ਨਹੀਂ ਨਾ ਪਤਾ ਕਿ ਜੇ ਵੱਡੇ ਘਰ ਨਾਲ ਮੱਥਾ ਲਾਇਆ ਤੇ ਇਹਦੀ ਮਾਂ ਇੰਨੀ ਨਖੱਤੀ ਨਿਕਲਣੀ।
ਤੇ ਚੱਲ ਇਹ ਆ ਵੀ ਜੇ ਉਹ ਵੱਡੇ ਘਰ ਦੇ ਤੇ ਅਸੀਂ ਕਿਹੜਾ ਮੰਗਣ ਕੇ ਖਾਂਦੇ ਸੀ, ਆਪਾਂ ਤਾਂ ਆਪਣਾ ਹੀ ਖਾਂਦੇ ਸੀਗੇ।
ਖਾਂਦੇ ਤੇ ਮੰਮੀ ਆਪਣਾ, ਪਰ ਉਹਨਾਂ ਦੀ ਸੋਚ ਵਾ ਨਾ ਹੁਣ।
ਤੇ ਪਰਮ, ਇੱਕ ਨਾ ਮੇਰੇ ਦਿਮਾਗ 'ਚ ਗੱਲ ਆਉਂਦੀ ਆ।
ਦੱਸੋ ਮੰਮੀ।
ਜੇ ਤੂੰ ਕਹੇ, ਮੰਨੇ ਮੇਰੀ, ਤੇ ਮੈਂ ਕਰਾਂ ਤੇਰੇ ਨਾਲ?
ਮੰਮੀ, ਅੱਗੇ ਤੁਹਾਡੀ ਮੈਂ ਗੱਲ ਕੋਈ ਮੋੜੀ ਆ? ਤੁਸੀਂ ਗੱਲ ਦੱਸੋ।
ਮੈਂ ਆਹਨੀ ਆ ਵੀ ਤੂੰ ਆਪਣੇ ਏਜੰਟ ਨੂੰ ਮਿਲ ਹਾਂ, ਹੈਂ, ਤੇ ਤੂੰ ਇੱਥੋਂ ਨਿਕਲ ਕਿਤੇ ਬਾਹਰ।
ਬਾਹਰ ਅੰਦਰ?
ਆਹੋ।
ਚਲੋ ਮੰਮੀ, ਇਹ ਵੀ ਵੇਖ ਲੈਣਾ।
ਨਾਲੇ ਪੁੱਤ, ਆਹ ਤੇਰੇ ਕੇਸ ਦਾ ਮੁਖਤਿਆਰਨਾਮਾ ਵਾ ਨਾ, ਇਹ ਤੂੰ ਕਰ ਮੇਰੇ ਨਾਂ, ਠੀਕ ਵਾ ਨਾ? ਤੇ ਆਪਣੀ ਤੂੰ ਲਾ ਫਾਈਲ ਬਾਹਰ ਦੀ, ਤੂੰ ਇੱਥੋਂ ਨਿਕਲ ਤੇ ਸਭ ਕੁਝ ਮੈਂ ਭੁਗਤੂੰਗੀ, ਹੈਂ? ਦੂਜੀ ਗੱਲ ਇਹ ਆ ਕਿ ਮੈਂ ਤੈਨੂੰ ਬਥੇਰੀ ਆਪਣੀ ਧੀ ਬਣਾ ਕੇ ਰੱਖਿਆ ਵਾ, ਜੇ ਉਹ ਨਹੀਂ ਬਣੀ ਤੇ ਹੁਣ ਉਹਨਾਂ ਨੂੰ ਫਿਰ ਮੈਂ ਚੰਗੀ ਤਰ੍ਹਾਂ ਮੱਤ ਦਊਂਗੀ। ਨਾ ਇਹਨਾਂ ਨੂੰ ਮੈਂ ਜੀਣ ਦੇਣਾ ਵਾ ਵੇਖੀਂ ਚੱਜ ਨਾਲ ਤੇ ਨਾ ਇਹਨਾਂ ਨੂੰ ਮਰਨ ਦੇਣਾ ਵਾ, ਠੀਕ ਵਾ ਨਾ? ਐਦਾਂ ਧੂਆ ਘਸੀਟੀ ਕਰੂੰਗੀ ਇਹਨਾਂ ਦੀ, ਨਾ ਇਹਨੂੰ ਮੈਂ ਕਿਤੇ ਵਿਆਹ ਹੀ ਕਰਨ ਦੇਣਾ ਹੋਰ, ਐਦਾਂ ਹੀ ਰਹੂਗੀ ਸਾਰੀ ਉਮਰ ਇਹ ਧੱਕੇ ਖਾਂਦੀ।
ਮੰਮੀ, ਗੱਲ ਤੇ ਤੁਹਾਡੀ ਆ ਠੀਕ ਆ, ਪਰ ਹੁਣ ਇਹ ਜੱਜਾਂ ਦੇ ਤੇ ਵਕੀਲਾਂ ਦੇ ਹੱਥ ਵੱਸ ਆ ਨਾ, ਪਤਾ ਨਹੀਂ ਕੀ ਕਰਦੇ ਆ ਕੀ ਨਹੀਂ ਕਰਦੇ।
ਮੈਂ ਗੱਲ ਤੇ ਤੇਰੀ ਸਮਝਦੀ ਆ, ਹੈ ਤੇ ਉਹਨਾਂ ਦੇ ਹੱਥ ਵੱਸ ਆ, ਪਰ ਆਪਾਂ ਗੱਲ ਕਰਾਂਗੇ ਤੇ ਫੇਰ ਹੀ ਹੋਊਗੀ, ਹੈਂ? ਜਿਹੜੀ ਗੱਲ ਤੈਨੂੰ ਮੈਂ ਕਹੀ ਹੈ, ਇਹ ਤੇ ਕੰਮ ਕਰ ਹਾਂ ਤੂੰ, ਤੂੰ ਤੇ ਵਿੱਚੋਂ ਨਿਕਲ ਹਾਂ, ਇੱਕ ਵਾਰੀ ਕੇਸ ਚੋਂ ਬਰੀ ਹੋ।
ਮੰਮੀ, ਮੈਂ ਤੇ ਨਿਕਲ ਜੂੰਗਾ, ਨਿਕਲਣ ਵਾਲੀ ਗੱਲ ਨਹੀਂ ਨਾ ਹੈਗੀ, ਪਰ ਆਪਣੇ ਹੱਥ ਵੱਸ ਵੀ ਨਹੀਂ ਨਾ ਹੈਗਾ ਕੁਛ ਵੀ।
ਵੀ ਨਹੀਂ ਹੈਗਾ ਤੇ ਕੋਸ਼ਿਸ਼ ਤੇ ਕਰ ਸਕਦੇ ਆ ਨਾ।
ਮੰਮੀ, ਜਿਹੜੀ ਕੱਲ ਨੂੰ ਇਨਕੁਆਰੀ ਹੋਣੀ ਆ, ਉਹ ਮੇਰੇ ਨਾਂ ਤੇ ਹੋਣੀ ਆ। ਇਨਕੁਆਰੀ ਕਰਵਾ ਕੇ ਫੇਰ ਮੈਂ ਗਾਂਹ ਪਿਛਾਂਹ ਜਾ ਸਕਦਾ, ਪਹਿਲਾਂ ਨਹੀਂ ਜਾ ਸਕਦਾ।
ਚੱਲ ਉਹ ਵੀ ਹੋ ਹੀ ਜਾਣੀ ਆ, ਓਨਾ ਚਿਰ ਜਿਹੜਾ ਕੇਸ ਦਾ ਮੁਖਤਿਆਰਨਾਮਾ ਉਹ ਤੇ ਮੇਰੇ ਨਾਂ ਸੁੱਟ ਹਾਂ ਸਾਰਾ।
ਚਲੋ ਮੈਂ ਕਰਦਾ ਵਾਂ ਗੱਲ।
ਆਹੋ, ਕੋਈ ਨਹੀਂ, ਮੈਂ ਆਪੇ ਭੁਗਤਦੀ ਰਹੂੰਗੀ ਮਗਰੋਂ।
ਕੋਈ ਗੱਲ ਨਹੀਂ।
ਠੀਕ ਵਾ ਨਾ, ਕੇਸ ਹੋਊ ਮੇਰੇ ਤੇ ਮੇਰੇ ਨਾਲ ਆਪੇ ਲੜਨ ਝਗੜਨਗੇ, ਜੋ ਕਰਨਾ ਵਾ, ਮੈਂ ਆਪੇ ਧੱਕੇ ਖਾਊਂਗੀ ਤੇ ਨਾਲੇ ਮਾਰੂੰਗੀ ਉਹਨਾਂ ਨੂੰ ਧੱਕੇ ਉੱਥੇ ਚੰਗੀ ਤਰ੍ਹਾਂ ਹੀ। ਠੀਕ ਵਾ ਨਾ? ਨਾਲੇ ਖਾਧੇ ਉੱਥੇ ਕੇਸਾਂ ਧੱਕੇ ਤੇ ਫਿਰ ਅਗਲੇ ਪਤਾ ਲੱਗ ਜਾਣਾ ਚੰਗੀ ਤਰ੍ਹਾਂ ਹੀ।
ਕੋਈ ਗੱਲ ਨਹੀਂ ਮੰਮੀ।
ਆਹੋ।
ਵਕੀਲ ਨਾਲ ਕਰ ਲੈਣਾ ਮੈਂ ਗੱਲ।
ਠੀਕ ਵਾ ਨਾ? ਨਾ ਇਹ ਮੈਂ ਕਿਤੇ ਹੋਰ ਵਿਆਹ ਕਰਨ ਦੇਣਾ ਇਹਦਾ।
ਹਾਂਜੀ।
ਐਦਾਂ ਹੀ ਰਹੂ ਸਾਰੀ ਉਮਰ ਇਹ ਰੜਕਦੀ।
ਠੀਕ ਹੈ।
ਠੀਕ ਵਾ ਨਾ? ਇਹਨੇ ਮੈਨੂੰ ਬਹੁਤ ਜ਼ਿਆਦਾ ਤੰਗ ਕੀਤਾ ਵਾ। ਮੈਂ ਸੋਚਿਆ ਨਹੀਂ ਵੀ ਇਦਾਂ ਦੀ ਇਹ ਹੋਊਗੀ, ਪਰ ਇਹਨੇ ਮੇਰੇ ਸਿਰ 'ਚ ਬੜੀ ਸਵਾਹ ਪਾਈ, ਮੈਂ ਅੱਕ ਹੀ ਗਈ ਇਹਦੇ ਹੱਥੋਂ। ਮਜਬੂਰ ਹੋ ਕੇ ਹੁਣ ਮੈਂ ਇਹ ਕੰਮ ਕਰਨਾ ਹੀ ਵਾ।
ਮੰਮੀ, ਗੱਲ ਦੱਸਾਂ ਕੀ ਆ, ਜਿਹੜੀਆਂ ਹੁੰਦੀਆਂ ਵਾ ਨਾ ਪਿੱਛੋਂ ਚੰਡੀਆਂ ਨਹੀਂ ਆਉਂਦੀਆਂ, ਉਹ ਕਰਦੀਆਂ ਇਹੋ ਕੁਛ ਹੀ। ਨਾਲੇ ਮੈਨੂੰ ਪਤਾ ਹੁੰਦਾ ਨਾ ਕਿ ਮੇਰੀ ਸੱਸ ਇਦਾਂ ਦੀ ਆ, ਤੇ ਆਪਾਂ ਪਹਿਲਾਂ ਹੀ ਚੰਟ ਹੋ ਜਾਣਾ। ਸਾਨੂੰ
ਵੇ ਕਸੂਰ ਤੇ ਸਾਰੇ ਮਾਵਾਂ ਦੇ ਹੁੰਦੇ ਆ। ਜੇ ਮਾਵਾਂ ਚੰਗੀਆਂ ਹੋਣ ਨਾ ਤੇ ਧੀਆਂ ਨੂੰ ਅਕਲ ਦਿੰਦੀਆਂ ਵਾ ਕਿ ਪੁੱਤ ਇੱਥੇ ਤੂੰ ਗਲਤ ਵਾ ਤੇ ਇੱਥੇ ਤੂੰ ਸਹੀ ਆ। ਤੇਰੀ ਸੱਸ ਵਾ, ਤੇਰਾ ਘਰ ਵਾਲਾ ਵਾ, ਤੇ ਉਹਨਾਂ ਦੇ ਕਹਿਣੇ 'ਚ ਰਹਿ। ਜਦੋਂ ਮਾਂ ਨੇ ਕਹਿਣਾ ਵੀ ਨਹੀਂ ਤੂੰ ਹੀ ਸਹੀ ਆ, ਹਰ ਥਾਂ ਤੇ ਉਹੀ ਗਲਤ ਵਾ, ਤੇ ਫਿਰ ਧੀ ਪੁੱਤ ਨੇ ਆਪੇ ਵਿਗੜਨਾ ਵਾ।
ਮੰਮੀ, ਤੁਸੀਂ ਇੱਕ ਗੱਲ ਸੋਚੋ, ਕਦੀ ਉਹ ਆਪ ਆਈ ਆ ਮੇਰੀ ਸੱਸ ਇੱਥੇ?
ਨਾ।
ਛੱਡਣ ਆਈ ਹੋਵੇ ਜਾਂ ਕੋਈ ਗੱਲਬਾਤ ਕੀਤੀ ਹੋਵੇ ਜਾਂ ਹੱਥ ਜੋੜੇ ਹੋਣ, ਉਹ ਤੇ ਇਦਾਂ ਟਿਕੀ ਆ ਕਿ ਜਿੱਦਾਂ ਹਨਾ।
ਚੱਲ ਕੋਈ ਨਹੀਂ ਆ, ਕੀ ਕਰਨਾ ਵਾ।
ਹਾਂਜੀ।
ਹਾਂ, ਜਿਹੜੀ ਗੱਲ ਮੈਂ ਤੈਨੂੰ ਕਹੀ ਨਾ ਤੇ ਗੌਰ ਕਰੀਂ।
ਚਲੋ ਮੈਂ ਕਰਦਾ ਵਕੀਲ ਨਾਲ ਗੱਲ।
ਆ ਕਰ ਗੱਲ ਜਾ ਕੇ, ਜੋ ਹੋਊਗਾ ਫਿਰ ਮੈਂ ਵੇਖ ਲੂੰਗੀ। ਵੇਖੀਂ ਸਹੀ ਇਹਦਾ ਮੈਂ ਹਾਲ ਕੀ ਕਰਦੀ ਆ ਫਿਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਭੈਣ ਜੀ, ਪਰਿਵਾਰ ਠੀਕ ਠਾਕ ਸਭ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਆਪਣਾ ਵੀ ਟਾਈਮ ਪਾਸ ਹੋਣ ਡਿਆ।
ਠੀਕ ਆ, ਠੀਕ ਆ।
ਇਹਨਾਂ ਨੂੰ ਉਡੀਕਦੇ ਆਂ ਤੇ ਗਏ ਨਹੀਂ, ਅਸੀਂ ਕਿਹਾ ਚੱਲ ਫਿਰ ਮੁੰਡੇ ਨੂੰ ਇਹਨਾਂ ਨੂੰ ਮਿਲਾ ਲਿਆਉਂਦੇ ਆ।
ਚਲੋ ਵਧੀਆ ਕੀਤਾ ਜੇ। ਇਹ ਲਿਆ ਜੇ ਮੁੰਡਾ?
ਹਾਂਜੀ, ਹਾਂਜੀ।
ਹਾਂਜੀ।
ਅੱਛਾ, ਠੀਕ ਆ। ਪਰ ਭੈਣ ਜੀ ਗੁੱਸਾ ਨਾ ਕਰਿਓ, ਇੱਕ ਗੱਲ ਕਵਾਂ?
ਕੋਈ ਨਹੀਂ, ਕਹਿ ਦੋ।
ਜਿਹੜੇ ਬਗਾਨੇ ਹੁੰਦੇ ਆ ਨਾ, ਆਪਣੇ ਨਹੀਂ ਬਣਦੇ। ਤੇ ਨਾਲੇ ਆਹ ਜਿਹੜਾ ਕੰਮ ਤੁਸੀਂ ਹੁਣ ਕੀਤਾ ਵਾ ਨਾ, ਇਹ ਤੁਹਾਨੂੰ ਅੱਜ ਤੋਂ ਕੋਈ 10-12 ਸਾਲ ਪਹਿਲਾਂ ਕਰਨਾ ਚਾਹੀਦਾ ਸੀਗਾ। ਗਲਤੀ ਕਰਤੀ ਹੈ ਤੁਸੀਂ ਕਿਤੇ ਨਾ ਕਿਤੇ।
ਭੈਣ ਜੀ, ਗੱਲ ਦੱਸਾਂ ਕੀ ਆ, ਇਹ ਕਿਹੜਾ ਅਸੀਂ ਕਿਤੇ ਬਗਾਨੇ ਦਾ ਲਿਆ ਵਾ, ਭਤੀਜਾ ਹੀ ਲੱਗਦਾ, ਭਰਾ ਦਾ ਮੁੰਡਾ ਵਾ।
ਭਾਜੀ, ਜੋ ਮਰਜ਼ੀ ਹੋਵੇ ਨਾ, ਸ਼ਰੀਕ ਸ਼ਰੀਕ ਹੀ ਹੁੰਦੇ ਆ, ਠੀਕ ਆ ਨਾ? ਤੁਹਾਡਾ ਨਹੀਂ ਬਣਨਾ ਜਿੰਨਾ ਮਰਜ਼ੀ ਜ਼ੋਰ ਲਾ ਲਓ ਤੁਸੀਂ।
ਨਹੀਂ ਭੈਣ ਜੀ, ਜੇ ਸ਼ਰੀਕ ਬਣਾਈਏ ਤੇ ਫਿਰ ਸ਼ਰੀਕ ਹੁੰਦੇ ਆ, ਜੇ ਨਾ ਨਾ ਸਮਝੀਏ ਸ਼ਰੀਕ ਤੇ ਫਿਰ ਆਪਣੇ ਧੀਆਂ ਪੁੱਤਾਂ ਵਰਗੇ ਹੁੰਦੇ ਆ। ਇਹ ਤੇ ਆਪਣੀ ਆਪਣੀ ਸੋਚ ਆ ਹਰ ਬੰਦੇ ਦੀ।
ਕੋਈ ਨਹੀਂ ਭਾਜੀ, ਟਾਈਮ ਆ ਲੈਣ ਦੋ, ਤੁਹਾਨੂੰ ਸਭ ਕੁਝ ਪਤਾ ਲੱਗ ਜਾਣਾ ਵਾ। ਫੇਰ ਤੁਸੀਂ ਕਹਿਣਾ ਵਾ ਵੀ ਜੀਵਨ ਸੱਚ ਬੋਲਦੀ ਸੀਗੀ।
ਚਲੋ ਵਾਹਿਗੁਰੂ ਜਾਣਦਾ ਵਾ, ਅਸੀਂ ਤੇ ਸਾਫ਼ ਨੀਤ ਨਾਲ ਲਿਆ ਵਾ ਤੇ ਅਸੀਂ ਤੇ ਚਾਹੁੰਦੇ ਆ ਵੀ ਵੱਡਾ ਹੋ ਕੇ ਸਾਡੀ ਸੇਵਾ ਕਰੇ, ਅੱਗੋਂ ਜੋ ਰੱਬ ਕਰੂਗਾ।
ਚਲੋ ਉਹ ਤਾਂ ਤੁਹਾਡੀ ਆਪਣੀ ਮਰਜ਼ੀ ਆ, ਅਸੀਂ ਕੀ ਕਹਿ ਸਕਦੇ ਆ।
ਉਹ ਡੱਬਾ ਦੇ ਦੇ ਭੈਣ ਜੀ ਹੁਣਾਂ, ਨਾਲੇ ਮੂੰਹ ਮਿੱਠਾ ਕਰ ਲੈਣਗੇ ਸਾਰੇ ਜਾਣੇ। ਮੈਂ ਕਰਦਾ।
ਚਲੋ ਮੈਂ ਜਾਨੀ ਆ ਮੈਂ।
ਕੋਈ ਨੀ, ਮੈਂ ਕੱਢ ਦਿੰਦੀ।
ਕੋਈ ਨਹੀਂ, ਮੈਂ ਬਹਿ ਜਾਓ, ਬਹਿ ਜਾਓ ਤੁਸੀਂ, ਮੈਂ ਕਰ ਦਿੰਦਾ। ਆ ਲਓ ਭੈਣ ਜੀ, ਆਪ ਵੀ ਮੂੰਹ ਮਿੱਠਾ ਕਰ ਲਓ ਤੇ ਨਾਲੇ ਸਾਰੇ ਪਰਿਵਾਰ ਦਾ ਕਰਾਓ।
ਕੋਈ ਗੱਲ ਨਹੀਂ, ਕਰਵਾ ਦਿੰਦੇ ਮੂੰਹ ਮਿੱਠਾ।
ਮੈਂ ਕਿਹਾ ਵੇਖ ਲਓ ਕਿੱਦਾਂ ਦੀਆਂ ਗੱਲਾਂ ਕਰਦੀ, ਕਿਤੇ ਇੱਕ ਵਾਰੀ ਇਹ ਜਨਾਨੀ ਨੇ ਵਧਾਈ ਨਹੀਂ ਦਿੱਤੀ ਹੈਗੀ ਤੇ ਰਹਿੰਦਿਆਂ ਖੁੰਦਿਆਂ ਵੀ ਗੱਲਾਂ ਕਿੱਦਾਂ ਦੀਆਂ ਕਰਨ ਡਈ।
ਪੂਰੀ ਹੰਕਾਰੀ ਆ ਕਿ ਰੱਬ ਤੋਂ ਡਰਨਾ ਚਾਹੀਦਾ ਵਾ। ਅਸੀਂ ਕਿਹੜਾ ਸੌਖਾ ਇਹ ਕੰਮ ਕੀਤਾ ਵਾ, ਹੈਂ? ਇਹ ਤੇ ਐਉਂ ਕਰਨ ਡਈ ਆ ਵੀ ਜਿੱਦਾਂ ਨਾ ਅਸੀਂ ਪਤਾ ਨਹੀਂ ਕਿਤੋਂ ਮੁੱਲ ਲੈਣ ਤਾਂ ਹੁੰਦਾ ਜਾ ਕੇ।
ਨਹੀਂ, ਭਾਈ ਕੋਈ ਮੁੱਲ ਲਵੇ, ਭਾਈ ਕੋਈ ਆਪਣੇ ਦਾ ਲਏ, ਕਿਸੇ ਦਾ ਕੀ ਮਤਲਬ?
ਨਾਲੇ ਇਹਨੂੰ ਸ਼ੁਕਰ ਕਰਨਾ ਚਾਹੀਦਾ, ਇਹਨੂੰ ਰੱਬ ਨੇ ਕਿੱਡੀ ਵਧੀਆ ਔਲਾਦ ਦਿੱਤੀ ਹੈ। ਜਿੰਨਾਂ ਦੀ ਹੈ ਨਹੀਂ ਉਹਨੂੰ ਪੁੱਛ ਕੇ ਵੇਖ ਕੀ ਬਣ ਡਿਆ ਉਹਨਾਂ ਨਾਲ।
ਮੈਂ ਤਾਂ ਅੱਗੇ ਬੋਲੀ ਨਹੀਂ, ਮੈਂ ਜੇ ਕੋਈ ਗੱਲਬਾਤ ਕੀਤੀ ਫਿਰ ਕੁੜੀ ਨੂੰ ਮਿਹਣੇ ਦੇਵੇਗੀ, ਤੇ ਮੈਂ ਨਾ ਚੁੱਪ ਕਰਕੇ ਜਿੰਨੀਆਂ ਵੀ ਕਰਦੀ ਚੁੱਪ ਕਰਕੇ ਸੁਣ ਲਾ।
ਉਹ ਚੱਲ ਤੂੰ ਕੋਈ ਗੱਲ ਨਾ ਕਰੀ, ਅਸੀਂ ਘੜੀ ਉਹਨਾਂ ਨੂੰ ਮਿਲਣ ਆਏ ਆਂ, ਇੱਥੇ ਲੜਨ ਥੋੜ੍ਹਾ ਆਏ ਆ, ਠੀਕ ਆ ਕਿ ਨਹੀਂ? ਐਵੇਂ ਮੁੜ ਕੇ ਫੇਰ ਜਾ ਕੇ ਸੜਦੀ ਭੁੱਜਦੀ ਰਹੇਂਗੀ। ਮਾੜੀ ਚੰਗੀ ਕੋਈ ਨਾ ਕਰੀ, ਜੇ ਕੋਈ ਵੱਧ ਘੱਟ ਕਰਦੀ ਹੈ ਤੇ ਚੁੱਪ ਕਰਕੇ ਆਹ ਕੰਨ ਸੁਣ ਤੇ ਦੂਜੇ ਕੰਨ ਕੱਢ ਦੀ। ਚੰਗਾ, ਅਸੀਂ ਕਿਹੜਾ ਰਹਿਣਾ ਵਾ, ਅਸੀਂ ਚੱਲ ਜਾਣਾ ਹੋਰ ਘੜੀ ਨੂੰ।
ਮੈਂ ਆਖਿਆ ਸਾਨੂੰ ਨਹੀਂ ਬਖਸ਼ਣ ਡਈ ਤੇ ਸਾਡੀ ਕੁੜੀ ਨੂੰ ਕਿੰਨਾ ਕੁ ਤੰਗ ਕਰਦੀ ਹੋਏਗੀ।
ਮੇਰੀ ਗੱਲ ਸੁਣ, ਹੁਣ ਰੱਬ ਜਾਣਦਾ ਵਾ, ਕੁੜੀ ਨੇ ਤਾਂ ਕਦੇ ਸਾਨੂੰ ਦੱਸਿਆ ਨਹੀਂ ਕੁਛ ਜਾ ਕੇ, ਠੀਕ ਆ ਕਿ ਨਹੀਂ? ਜਾਂ ਤੇ ਉਹ ਦੱਸੇ ਤੇ ਪਤਾ ਲੱਗੇ, ਪਰ ਇਹ ਆ ਵੀ ਉੱਦਾਂ ਮੈਨੂੰ ਲੱਗਦਾ ਵਾ ਵੀ ਕੁੜੀ ਵੀ ਸਾਡੇ ਕੋਲੋਂ ਕੁਛ ਛੁਪਾਉਂਦੀ ਆ, ਜਨਾਨੀ ਚਲਾਕ ਬੜੀ ਆ।
ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਇਹਦੇ ਆਪਣੇ ਘਰ ਧੀ ਆ, ਜਿਹਦੇ ਘਰ ਆਪਣੇ ਧੀ ਉਹਨੂੰ ਤਾਂ ਸਾਰਾ ਪਤਾ ਹੁੰਦਾ ਕਿ ਨੂੰਹਾਂ ਧੀਆਂ ਨਾਲ ਕਿੱਦਾਂ ਟਾਈਮ ਕੱਢਣਾ। ਇਹਦੇ ਕੰਮ ਵੇ ਆਏ ਆ, ਕੋਈ ਪਾਣੀ ਨਹੀਂ, ਕੋਈ ਧਾਣੀ ਨਹੀਂ, ਕੋਈ ਚਾਹ ਨਹੀਂ, ਤੇ ਗੱਲਾਂ ਲਾ ਲਾ ਕਰਨ ਡਿਆ ਪਈ।
ਉਹ ਕਰਨ ਦੇ ਕਰੀ ਜਾਂਦੀ ਆ, ਤੇ ਤੇਰੇ ਕਿਹੜੇ ਕੰਨ ਕਾਲੇ ਹੋ ਚੱਲੇ ਆ? ਅਸੀਂ ਤੇ ਸ਼ੁਕਰ ਕੀਤਾ ਮਹਾਰਾਜ ਦੀ ਘੜੀ ਨੂੰ ਵੀ ਚੱਲ ਸਾਡੇ ਘਰ ਮਾੜੀ ਮੋਟੀ ਰੌਣਕ ਲੱਗੀ ਆ। ਹੁਣ ਅਸੀਂ ਸਾਰਾ ਧਿਆਨ ਇਹ ਤੇ ਦੇ ਦੇਣਾ ਵਾ, ਜੋ ਕਰਦੀ ਆ ਕਰਨ ਦੇ।
ਚੱਲ ਫਿਰ ਵੀ ਚੰਗਾ ਵਾ, ਪ੍ਰਾਹੁਣੇ ਨੇ ਵੀ ਵੇਖਾ ਕਿੰਨੀ ਖੁਸ਼ੀ ਕੀਤੀ ਆ। ਮੈਂ ਤਾਂ ਅੱਜ ਨਾ ਏਦਾਂ ਨਹੀਂ ਜਾਣਾ, ਮੈਂ ਨਵ ਨੂੰ ਪੁੱਛਣਾ ਵੀ ਪੁੱਤ ਮੈਨੂੰ ਤੂੰ ਦੱਸ, ਕਿਤੇ ਤੈਨੂੰ ਤੰਗ ਤਾਂ ਨਹੀਂ ਕਰਦੀ ਹੈਗੀ, ਕਿਤੇ ਸਾਰੀਆਂ ਗੱਲਾਂ ਢਿੱਡ 'ਚ ਪਾਈ ਜਾਂਦੀ ਹੋਵੇ।
ਮੇਰੀ ਗੱਲ ਸੁਣ, ਪਹਿਲੀ ਗੱਲ ਤਾਂ ਕੋਈ ਗੱਲ ਕਰੀ ਨਾ, ਤੇ ਜੇ ਕਰੇਂਗੀ ਨਾ ਤੇ ਪਰਦੇ ਨਾਲ ਕੋਈ ਗੱਲ ਕਰ ਲਈ, ਇਹ ਨਾ ਹੋਏ ਵੀ ਸਾਰੇ ਸੁਣ ਲੈਣ ਤੇ ਇੱਥੇ ਹੋਰ ਤਮਾਸ਼ਾ ਲੱਗ ਜੇ।
ਪਰਦੇ ਨਾਲ ਹੀ ਪੁੱਛਾਂਗੀ, ਮੇਰੀ ਧੀ ਆ ਫਿਰ ਵੀ ਮੈਨੂੰ ਪਤਾ ਕਿੰਨਾ ਦੁੱਖ ਲੱਗਾ।
ਚੱਲ ਕੋਈ ਗੱਲ ਨਹੀਂ, ਤੂੰ ਇੰਨਾ ਫਿਕਰ ਨਾ ਕਰਿਆ ਕਰ, ਪ੍ਰਾਹੁਣਾ ਚੰਗਾ ਵਾ, ਪ੍ਰਾਹੁਣਾ ਸਾਡਾ ਸਾਥ ਦੇਣ ਡਿਆ ਵਾ, ਸਾਨੂੰ ਇਹਦੀ ਪਰਵਾਹ ਵੀ ਕਾਹਦੀ?
ਹਾਏ, ਤੁਸੀਂ ਆਂਦੇ ਤੇ ਸਹੀ ਜੇ, ਪ੍ਰਾਹੁਣਾ ਤਾਂ ਮੈਂ ਆਨੀ ਆ ਚੰਗਾ, ਪਰ ਪ੍ਰਾਹੁਣੇ ਨੇ ਤਾਂ ਬਾਹਰ ਅੰਦਰ ਵੀ ਜਾਣਾ ਕੰਮ ਕਰਨ, 24 ਘੰਟੇ ਤਾਂ ਸੱਸ ਦੇ ਲਾਗੇ ਰਹਿਣਾ ਨਾ।
ਪਰ ਕੀ ਕਰੀਏ ਹੁਣ?
ਇੱਕ ਗੱਲ ਮੈਂ ਆਨੀ ਆ, ਜਦੋਂ ਕਿਤੇ ਕੁੜੀ ਦਾ ਰਿਸ਼ਤਾ ਕਰੀਏ ਨਾ, ਪਹਿਲਾਂ ਸੱਸ ਦਾ ਪਤਾ ਕਰੀਏ ਵੀ ਸੱਸ ਕਿੱਦਾਂ ਦੀ ਹੈ।
ਗੱਲ ਤੇ ਤੇਰੀ ਠੀਕ ਆ। ਜੇ ਸੱਸ ਚੰਡਾਲ ਹੋਵੇ ਨਾ, ਜੇ ਕੋਈ ਦੱਸ ਦੇ ਵੀ ਚੰਗੀ ਨਹੀਂ ਗੀ, ਤੇ ਕਦੀ ਕੁੜੀ ਨਾ ਵਿਆਹੋ। ਇਹ ਨਾ ਵੇਖੋ ਵੀ ਮੁੰਡਾ ਸੋਹਣਾ ਵਾ, ਘਰ ਬਾਰ ਚੰਗਾ ਵਾ, ਜ਼ਮੀਨ ਜਾਇਦਾਦ ਚੰਗੀ ਆ। ਆਹ ਜਿਹੜੀਆਂ ਸੱਸਾਂ ਵਾ ਨਾ, ਇਹ ਟਿਕਣ ਹੀ ਨਹੀਂ ਦਿੰਦੀਆਂ ਕੁੜੀਆਂ ਨੂੰ ਮੁੜ ਕੇ। ਮੁੰਡੇ ਮੁੜ ਕੇ ਬੋਲਦੇ ਨਹੀਂਗੇ ਮਾਵਾਂ ਦੇ ਅੱਗੇ, ਇਹ ਫਿਰ ਵਧੀ ਜਾਂਦੀਆਂ।
ਜੇ ਉਹ ਬੋਲਦੇ ਫਿਰ ਕਹਿੰਦੇ ਬਗਾਨੀਆਂ ਦਾ ਕਸੂਰ ਆ।
ਫੇਰ ਆਂਦੀਆਂ ਉਹਨੇ ਮਗਰ ਲਾ ਲਿਆ ਵਾ।
ਕਿਸੇ ਪਾਸੇ ਵੀ ਨਹੀਂ ਹੈਗੀ ਦੁਨੀਆ ਨੂੰ।
ਨਾ ਉਧਰ ਜੋਗੇ ਨਾ ਉਧਰ ਜੋਗੇ। ਚੱਲ ਕੋਈ ਗੱਲ ਨਹੀਂ, ਤੂੰ ਇੰਨੀ ਚਿੰਤਾ ਨਾ ਕਰ, ਜੋ ਹੋਊ ਵੇਖੀ ਜਾਊ।
ਕੋਈ ਨਹੀਂ, ਜੇ ਮੈਨੂੰ ਤੰਗ ਕਰਦੀ ਆ ਨਾ ਤੇ ਹੋ ਸਕਦਾ ਮੇਰੀ ਧੀ ਨੂੰ ਵੀ ਕਰਦੀ ਹੋਵੇ, ਤੇ ਵੇਖੀ ਇਹਦੀ ਵੀ ਧੀ ਦੇ ਅੱਗੇ ਇਦਾਂ ਹੀ ਆਉਣੀਆਂ ਨੇ।
ਉਹ ਚੱਲ ਕਿਸੇ ਨੂੰ ਬਦਅਸੀਸ ਨਹੀਂ ਦੇਈਦੀ ਹੋਈ, ਰੱਬ ਤੋਂ ਡਰਿਆ ਕਰ।
ਆ ਮੇਰੀ ਗੱਲ ਸੁਣ ਲੈ ਨੀ ਧਿਆਨ ਦੇ ਨਾਲ। ਆ ਲੱਡੂਆਂ ਖਾਣੋਂ ਮੈਂ ਬੜੀ ਔਖੀ ਸੀਗੀ, ਲੱਡੂ ਲਿਆ ਕੇ ਮੱਥੇ ਮਾਰੇ ਆ, ਹੈਂ? ਤੇ ਜਾਂਦੀ ਨੂੰ ਨਾ ਕਿਤੇ ਸਗਨ ਨਾ ਦੇ ਦੀਂ ਮਾਸਾ ਵੀ, ਤੈਨੂੰ ਮੈਂ ਦੱਸਤਾ ਹੀ, ਨਹੀਂ ਤੇ ਘਰ 'ਚ ਪੂਰਾ ਪਾਉਂਗੀ ਕਲੇਸ਼।
ਤੇ ਅੱਗੇ ਤੁਸੀਂ ਕਿਹੜਾ ਨਹੀਂ ਪਾਉਂਦੇ, ਇਹ ਤੋਂ ਵੱਧ ਹੋਰ ਕੀ ਪਾਉਣਾ ਵਾ? ਤੇ ਉਹਨਾਂ ਨੂੰ ਚੁੱਕ ਕੇ ਕਾਹਦੇ ਲਈ ਮਾਰਿਆ ਜੇ?
ਏਦਾਂ ਹੀ ਮਾਰਨਾ ਚੁੱਕ ਕੇ ਮੈਂ। ਮੈਂ ਤੇ ਰੂੜੀ ਤੇ ਸੁੱਟਣੇ ਸੀਗੇ, ਸ਼ੁਕਰ ਕਰ ਰਸੋਈ ਵਿੱਚ ਸੁੱਟੇ ਆ, ਠੀਕ ਆ ਨਾ? ਆਹ ਨਹੀਂ ਖਾਂਦੇ, ਸਾਡੇ ਕੁੱਤੇ ਨਹੀਂ ਖਾਂਦੇ ਆ ਲੱਡੂ ਜਿਹੜੇ ਲਿਆ ਕੇ ਆਈ ਤੇਰੀ ਮਾਂ।